Welcome to my vlog channel ਤੇ ਸਤਿ ਸ਼੍ਰੀ ਅਕਾਲ ਪੰਜਾਬੀਓ ਤੇ ਰਾਮ ਰਾਮ ਵੀਰੋ, ਕੀ ਹਾਲ ਚਾਲ ਏ? ਤੇ ਮੈਂ ਤੇ ਰਾਣੀ ਨਿਕਲ ਆਏ ਆ ਘਰ ਤੋਂ ਬਾਹਰ ਤੇ ਠੰਡੀ ਠੰਡੀ ਹਵਾ ਚੱਲ ਰਹੀ ਏ ਤੇ ਠੰਡ ਬਾਕੀ ਏ, ਬਾਕੀ ਗਰਮੀ ਤੋਂ ਬਚ ਗਏ ਆ ਬਾਈ। ਆਹੋ, ਤੇ ਬਾਕੀ ਇੱਥੇ ਠੰਡਾ ਮੌਸਮ ਆ, ਵਧੀਆ ਮੌਸਮ ਆ ਬਾਈ। ਤੇ ਥਕਾਵਟ ਬਹੁਤ ਜ਼ਿਆਦਾ ਹੋਈ ਸੀ ਕੱਲ ਪਰਸੋਂ ਦੀ ਮੈਨੂੰ, ਤੇ ਮੈਂ ਸੁੱਤਾ ਰਿਹਾ ਕਾਫੀ ਟਾਈਮ। ਤੇ ਹੁਣ ਅਸੀਂ ਉੱਠੇ ਆ, ਸ਼ਾਮ ਦੇ ਵੱਜ ਚੁੱਕੇ ਨੇ, ਸਾਢੇ ਚਾਰ ਹੋ ਗਏ ਨੇ ਸ਼ਾਮ ਦੇ ਨਾ, ਸ਼ਾਮ ਦੇ ਸਾਢੇ ਚਾਰ ਹੋ ਗਏ ਨੇ।
ਸ਼ਾਇਦ।
ਤੇ ਅਸੀਂ ਆਹ ਜਿਹੜੀ ਆਪਣੀ ਰੇਹੜੀ ਲੈ ਚੱਲੇ ਆ, ਸਮਾਨ ਲੈਣ ਚੱਲੇ ਆ ਤੇ ਲਾਗੇ ਹੀ ਮਾਰਕੀਟ ਆ। ਤੁਹਾਨੂੰ ਵੇਖੋ ਰੋਡ ਦਿਖਾਉਂਦੇ ਆ ਪਹਿਲਾਂ ਤੇ। ਰੋਡ ਬੜੇ ਸਾਫ਼ ਸੁਥਰੇ ਨੇ, ਬਹੁਤ ਵਧੀਆ ਮਾਹੌਲ ਆ ਬਾਈ, ਪੂਰਾ ਐਨ ਇੱਕ ਨੰਬਰ। ਤੇ ਆਹ ਦੇਖੋ ਬਾਈ, ਇਹ ਆ ਸ਼ਹਿਰ ਜਿਹੜਾ ਕਿ ਆ ਇਹ ਰਾਣੀ ਸਾਡੀ
ਨਹੀਂ। ਨੋ ਸ਼ਹਿਰ ਯਹੀਦਾ।
ਬਾਰਸਲੋਨਾ ਬਹੁਤ ਵਧੀਆ ਸ਼ਹਿਰ ਆ ਤੇ ਜਿਹੜੇ ਜਿਹੜੇ ਭਰਾਵਾਂ ਨੂੰ ਕਈਆਂ ਨੂੰ ਪਤਾ ਹੀ ਆ ਬਾਰਸਲੋਨਾ ਬਾਰੇ ਵੀ। ਤੇ ਇਹ ਜਿਹੜਾ ਸ਼ਹਿਰ ਹੈ ਇਹ ਸਾਰਾ ਪੈਂਦਾ ਸਮੁੰਦਰ ਦੇ ਕੰਢੇ ਉੱਤੇ ਪੈਂਦਾ ਹੈ, ਸਮੁੰਦਰ ਦੇ ਕੰਢੇ ਉੱਤੇ ਸਾਰਾ ਸ਼ਹਿਰ ਹੈ। ਤੇ ਆਪਣਾ ਘਰ ਸੀ ਇਸ ਸਾਈਡ ਉਹ ਪਿੱਛੇ। ਹੁਣ ਆਪਾਂ ਚੱਲੇ ਆ ਉਧਰ ਆਪਣਾ ਮਾਰਕੀਟ 'ਚ, ਤੇ ਮਾਰਕੀਟ ਦਾ ਰਸਤਾ ਪਾਈ ਜਾਂਦਾ ਕੋਈ ਤਿੰਨ ਸੌ ਚਾਰ ਸੌ ਮੀਟਰ ਦੂਰ। ਤੇ ਲੈ ਕੇ ਕੀ ਕੀ ਆਣਾ ਅੱਜ ਰਾਣੀ?
ਘਰ ਦਾ ਰਾਸ਼ਨ।
ਘਰ ਦਾ ਰਾਸ਼ਨ ਲੈ ਕੇ ਆਣਾ ਬਾਈ ਸਾਰਾ। ਆਹਾ, ਮਜ਼ਾ ਆ ਗਿਆ ਬਾਈ, ਮਾਸਾ ਨਹੀਂ ਓਪਰਾ ਫੀਲ ਹੁੰਦਾ ਪਿਆ ਬਾਈ, ਕਿਉਂ ਕਿਉਂਕਿ ਜਿਹਨੇ ਪਹਿਲਾਂ ਵੀ ਗੇੜਾ ਕੱਢਿਆ ਹੋਵੇ ਦੂਸਰੇ ਦੇਸ਼ ਦਾ ਉਹਨੂੰ ਨਹੀਂ ਫੀਲ ਹੁੰਦਾ, ਤੇ ਜਿਹਨੇ ਪਹਿਲੀ ਪਹਿਲੀ ਵਾਰ ਆਣਾ ਉਹਨੂੰ ਫੀਲ ਹੁੰਦਾ। ਤੇ ਆਹ ਕੋਈ ਰੌਲਾ ਹੋ ਗਿਆ ਜਿੱਥੇ ਮਾਮੇ ਖੜ੍ਹਦੇ, ਐਂਬੂਲੈਂਸ ਹੈ, ਮੈਨੂੰ ਤੇ ਸਪਾਨੀਓਲ ਆਉਂਦੀ ਕੋਈ ਨਹੀਂ।
ਮਾਮਲਾ ਮਾਮੇ ਮਾਮੇ।
ਅੱਛਾ ਮਾਮੇ ਖੜੇ ਨੇ ਬਾਈ।
ਕੁਛ ਹੋਇਆ ਏ, ਕੁਛ ਹੋ ਗਿਆ ਏ,
ਆਏ ਹਾਏ ਹਾਏ, ਹਾਂ ਕੁਛ ਲੱਗਿਆ ਮੇਰੇ ਹਿਸਾਬ ਨਾਲ ਮੋਟਰਸਾਈਕਲ ਨਾਲ ਟੱਕਰ ਲੱਗੀ ਆਈ ਮੀਨ ਐਂਬੂਲੈਂਸ ਤੇ ਖਲੋਤੀ ਆ ਉਹ।
ਕੁਛ ਹੋਇਆ ਏ। ਐਂਬੂਲੈਂਸ ਵੀ ਆਈ ਏ, ਸਾਰੇ ਆਏ ਨੇ।
ਬਾਕੀ ਬਾਈ ਇੱਧਰ ਨੂੰ ਦੇਖੋ ਬਾਈ ਨਜ਼ਾਰੇ। ਤੇ ਚਲੋ ਬਾਈ,
ਗਵਾਰਦੀ ਆਲੇ ਦੂਜੀ ਪੁਲਿਸ ਦਾ
ਹੈਂ ਵੱਡੀ ਪੁਲਿਸ ਹੈ। ਬੱਸਾਂ ਦੇਖੋ ਕਿੰਨੀਆਂ ਸਾਫ਼ ਸੁਥਰੀਆਂ ਬਾਈ, ਇੱਕ ਨੰਬਰ ਆ। ਬਾਕੀ ਇਸ ਏਰੀਏ 'ਚ ਕਾਲੇ ਅਰਬੀ ਘੱਟ ਹੀ ਨੇ, ਇੰਨੇ ਤੇ ਕੋਈ ਨਹੀਂ ਹੈ ਜਿੰਨੇ ਕਿ ਫਰਾਂਸ 'ਚ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ ਨਾ। ਮੌਸਮ ਬੜਾ ਪਿਆਰਾ ਹੈ, ਮੱਠੀ ਮੱਠੀ ਜਿਹੀ ਧੁੱਪ ਹੈ ਤੇ ਮੱਠੀ ਮੱਠੀ ਜਿਹਾ ਠੰਡਾ ਮੌਸਮ ਹੈ। ਤੇ ਬਾਕੀ ਆਹ ਬੱਸਾਂ ਦੇਖੋ ਬਾਈ, ਜਿਹੜਾ ਆਹ ਰੋਡ ਆ, ਆਹ ਰੋਡ ਬਹੁਤ ਪਿਆਰਾ ਲੱਗਣ ਡਿਆ, ਐਂ ਥੱਲੋਂ ਹੋ ਕੇ ਉੱਤੇ ਨੂੰ ਜਾ ਰਿਹਾ। ਤੇ ਜਿਹੜੀ ਬਿਲਡਿੰਗਾਂ ਨੇ ਨਾ, ਬਿਲਡਿੰਗਾਂ ਦੇ ਵਿੱਚ ਵਾਲਾ ਰੋਡ ਆ, ਬਹੁਤ ਖੂਬਸੂਰਤ ਰੋਡ ਆ ਬਾਈ। ਚਲੋ ਬਾਈ, ਹਾਂ ਇੱਥੇ ਤਾਂ ਬੱਤੀ ਦਾ ਵੇਟ ਕਰਨਾ ਹੀ ਪੈਣਾ ਬਾਈ, ਜੋ ਮਰਜ਼ੀ ਜੇ। ਉਹ ਜਿਹੜੀ ਬੱਤੀ ਹੈ ਜਿਹੜੀ ਹਰੀ ਹੋਊਗੀ ਤੇ ਜਾਵਾਂਗੇ, ਨਹੀਂ ਤੇ ਮਿੱਤਰੋ ਖੜੇ ਰਵਾਂਗੇ ਇੱਥੇ। ਇੱਕ ਚੀਜ਼ ਵੇਖਣ ਵਾਲੀ ਆ ਬਾਈ, ਗੱਡੀ ਇੱਕ ਤੋਂ ਇੱਕ ਲੰਘ ਰਹੀ ਹੈ ਇੱਧਰ ਵੇਖੋ। ਹਾਏ ਹਾਏ, ਨਜ਼ਾਰਾ ਹੀ ਆ ਗਿਆ ਬਾਈ।
ਆਹ ਜਿਹੜੀਆਂ ਕੌਫੀ ਬਾਰੀਆਂ ਨੇ ਨਾ, ਬੜਾ ਵਧੀਆ ਹਨਾ।
ਇੱਕ ਬਾਰ ਪੀਜ਼ਰੀਆ ਪੀਜ਼ਾ।
ਕੀ ਹੈ? ਪੀਜ਼ੇ ਦੀ ਦੁਕਾਨ ਹੈ ਇਹ?
ਹਾਂ, ਪੀਜ਼ਾ, ਡੋਨਰ, ਸਾਰਾ ਕੁਝ।
ਅੱਛਾ, ਪੀਜ਼ਾ ਡੋਨਰ ਆ।
ਹਮ।
Okay okay. ਕੱਲ ਵੀ ਬੜੀ ਭੀੜ ਲੱਗੀ ਸੀ, ਕੱਲ ਸ਼ਾਮੀ ਆਪਾਂ ਜਦੋਂ ਆਏ ਨਾ ਆ, ਇੱਥੇ ਬਹੁਤ ਜ਼ਿਆਦਾ ਭੀੜ ਲੱਗੀ ਸੀ, ਬਹੁਤ ਜ਼ਿਆਦਾ ਬਾਈ।
ਸ਼ਾਮ ਨੂੰ ਬਹੁਤ ਬਹਿੰਦੇ। ਹੁਣ ਬਸ ਹੌਲੀ ਹੌਲੀ ਸਟਾਰਟ ਹੋ ਜਾਣਾ।
ਹੂੰ, ਬਾਕੀ ਹੈ ਬੜਾ ਸੋਹਣਾ ਸ਼ਹਿਰ ਹੈ, ਸਫਾਈ ਬਹੁਤ ਆ ਬਾਈ ਇੱਥੇ। ਇਹ ਬਾਰ ਆ ਹਨਾ, ਇਹ ਬਾਰ ਆ ਨਾ, ਆ ਬਾਰ ਆ, ਫੂਸ ਬਾਰ।
ਲੈ ਕੇ ਆਈ ਸਾਰਾ ਨਹੀਂ
ਕਿਹੜੀ ਸ਼ੋਪ ਤੇ ਜਾਣਾ?
ਟੈਡੀ।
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 ਇਹ ਟੈਡੀ ਕਿਹੜੀ ਸ਼ੋਪ ਹੁੰਦੀ ਆ, ਮੈਨੂੰ ਪਹਿਲਾਂ ਮੈਨੂੰ ਇਹ ਦੱਸਣਾ।
ਹੈਗੇ, ਉਹਦੇ ਵਿੱਚ ਨਾ ਕਈ ਸਮਾਨ ਮਿਲ ਜਾਂਦਾ ਬਹੁਤ।
ਅੱਛਾ, ਕਈ ਸਮਾਨ ਮਿਲਦੇ ਨੇ, ਸਸਤੇ ਮਿਲਦੇ ਨੇ, ਮਹਿੰਗੇ ਮਿਲਦੇ ਨੇ?
ਸਸਤੇ ਵੀ ਹੈਗੇ ਨੇ ਤੇ ਮਹਿੰਗੇ ਵੀ ਹੈਗੇ ਨੇ।
ਬਾਈ ਵੇਖ ਲਓ, ਅਜੇ ਵੀ ਇੱਥੇ ਸੈਂਟੀਆਂ 'ਚ ਦੁਨੀਆ ਜੀ ਰਹੀ ਆ। ਯੂਰੋ ਸੈਂਟੀ ਦਾ ਬਹੁਤ ਮੁੱਲ ਹੈ, ਤੇ ਜੇ ਤੁਹਾਡੇ ਕੋਲ ਦਸ ਸੈਂਟੀਆਂ ਨਾ ਹੋਣ ਤੇ ਤੁਹਾਨੂੰ ਸਮਾਨ ਸਾਰਾ ਦਸ ਯੂਰੋ ਦਾ ਵਾਪਸ ਰੱਖਣਾ ਪੈਂਦਾ।
ਬਹੁਤ ਜ਼ਿਆਦਾ। ਹਾਂ।
ਤੇ ਇੱਕ ਇੱਕ ਸੈਂਟੀ ਦਾ ਮੁੱਲ ਹੈ, ਇੱਕ ਇੱਕ ਚੀਜ਼ ਦਾ ਮੁੱਲ ਆ ਵੈਸੇ ਤੇ। ਤੇ ਬਾਕੀ ਆਪਾਂ ਰਾਣੀ ਦੱਸੀ ਜਾਏਗੀ, ਰਾਣੀ ਨੂੰ ਥੋੜੀ ਬਹੁਤੀ ਆਉਂਦੀ ਹੈ ਓਲਾ ਹੋਲਾ ਕਰਨਾ, ਤੇ ਮੈਨੂੰ ਜ਼ਿਆਦਾ ਕਰਨਾ ਆਉਂਦਾ ਨਹੀਂ। ਮੈਂ ਤੁਹਾਡਾ ਵਰਗਾ ਦੇਸੀ ਬੰਦਾ ਭਰਾ, ਆਪਾਂ ਤਾਂ ਦੇਸੀ ਭਾਸ਼ਾ 'ਚ ਗੱਲ ਕਰ ਸਕਦੇ ਹਾਂ, ਰਾਣੀ ਤੇ ਪੰਜਾਬੀ 'ਚ। ਚੀਨੀਆਂ ਦੀ ਆਹ ਦੇਖ ਲਓ ਜਿੱਥੇ ਕੁੱਤੇ ਇਵੇਂ ਲੱਗੇ ਫਿਰਦੇ ਨੇ। ਚੀਕੂ ਹੋ ਗਿਆ, ਹੋ ਗਿਆ ਕੁੱਤਾ,
ਉਹੀ ਕੀਤਾ।
ਕੁੱਤਾ ਹੈ ਹੀ ਕੁੱਤਾ ਹੀ ਕੁੱਤਾ ਹੀ ਜਾਣਾ। ਆਹ ਆਨੰਦ ਲੈ ਰਹੇ ਨੇ ਗੋਰੇ ਪੂਰੇ ਬਾਈ। ਆ ਵੀਕਐਂਡ ਆ ਗਿਆ ਨਾ ਹੁਣ, ਹੁਣ ਵੀਕਐਂਡ ਤੇ ਮਿਊਜ਼ਿਕ ਵੱਜਣਾ, ਆਨੰਦ ਲੈਣਾ ਇਹਨਾਂ ਲੋਕਾਂ ਨੇ ਪੂਰਾ।
ਕੱਲ ਨੂੰ ਸ਼ੋਰ ਪਾਉਣਾ, ਅਸੀਂ ਵੀ ਕੱਲ ਦਿਖਾਵਾਂਗੇ ਸ਼ਾਮੀ।
ਵੀਕਐਂਡ ਤੇ ਸ਼ੋਰ ਹੁੰਦਾ ਪੂਰਾ ਹੈ, ਪੱਕੀ ਗੱਲ ਹੈ।
ਬਹੁਤ ਸ਼ੋਰ ਪਾਉਂਦੇ, ਸਾਰੇ ਭਰੇ ਹੁੰਦੇ ਨੇ।
ਇੱਕ ਮਾਰਕੀਟ ਉਹ ਵੀ ਹੈ ਸਾਹਮਣੇ ਵਾਲੀ ਹਨਾ, ਇੱਕ ਮਾਰਕੀਟ ਉਹ ਵੀ ਹੈ। ਆਹ ਆ ਗਈ ਆਪਣੇ ਵਾਲੀ ਮਾਰਕੀਟ ਬਾਈ। ਆਪਾਂ ਕੱਲ੍ਹ ਇੱਥੋਂ ਸਮਾਨ ਲੈ ਗਏ ਸੀ ਤੇ ਵਲੋਗ ਬਣਾ ਨਹੀਂ ਪਾਇਆ ਕਿਉਂਕਿ ਥਕਾਵਟ ਬਹੁਤ ਹੋਈ ਸੀ, ਤੇ ਅੱਜ ਥੋੜ੍ਹੀ ਜਿਹੀ ਹੋਸ਼ ਆਈ ਹੈ। ਤੇ ਇਹ ਦੇਖੋ ਜੀ, ਗਾਰਬੇਜ ਲੱਗੀ ਆ, ਡਸਟਬਿਨ, ਤੇ ਬੋਤਲਾਂ ਜੇ ਸੱਟੋ, ਸਾਰਾ ਕੁਛ ਪਿਆ ਹੁੰਦਾ ਬਾਈ। ਐ ਨਹੀਂ ਕਿ ਜਿੱਥੇ ਮਰਜ਼ੀ ਸੱਟ ਦੋ ਬਾਈ। ਚਲੋ ਬਾਈ, ਚੱਲਦੇ ਆ ਮਾਰਕੀਟ ਦੇ ਅੰਦਰ। ਤੇ ਲੈ ਬਾਈ, ਰਾਣੀ ਨੇ ਲਿਆ ਦੀ ਟੋਕਰੀ, ਆਈ ਸਮਾਨ ਭਰ ਕੇ ਜਾਏਗੀ ਤੀਹ ਚਾਲੀ ਯੂਰੋ ਦਾ ਮੈਨੂੰ ਲੱਗਦਾ ਹੈ। ਹੈਂ, ਤੀਹ ਚਾਲੀ ਯੂਰੋ ਦਾ ਸਮਾਨ ਭਰ ਕੇ ਜਾਏਗੀ ਕਿ ਨਹੀਂ?
ਪਤਾ ਨਹੀਂ ਹੁਣ ਤੀਹ ਚਾਲੀ ਤੋਂ ਘੱਟ ਲੱਗਦੇ ਨੇ ਕਿ ਜ਼ਿਆਦਾ ਲੱਗਦੇ ਨੇ, ਆਹ ਨਹੀਂ ਪਤਾ।
ਉਹ ਤਾਂ ਬਾਹਰ ਲੱਗੇਗਾ ਨਾ। ਕੱਲ੍ਹ ਹੀ ਪੰਜਾਹ ਸੱਠ ਯੂਰੋ ਤੂੰ ਆ, ਕਰ ਗਈ ਸੀ। ਹੈ ਹੋਲਾ ਮੈਡਮ। ਬਹੁਤ ਚੰਗੇ ਯਾਰ, ਬਹੁਤ ਚੰਗੇ ਲੋਕੀ ਨੇ। ਵਿੱਚ ਮਿਊਜ਼ਿਕ ਆਉਂਦਾ, ਮਿਊਜ਼ਿਕ ਦਾ ਕਾਪੀਰਾਈਟ ਆ ਜਾਂਦਾ ਵੈਸੇ, ਤੇ ਆਪਾਂ ਮਾਰਕੀਟ ਤੋਂ ਬਾਹਰ ਨਿਕਲ ਕੇ ਬਣਾਵਾਂਗੇ। ਬਾਕੀ ਮਾਰਕੀਟ ਵੇਖੋ, ਸਾਫ ਸਫਾਈ ਦੇਖੋ ਬਾਈ ਮਾਰਕੀਟ ਦੀ। ਤੇ ਆਹ ਲੱਗਣਾ ਦੁੱਧ, ਇਹ ਕੀ ਲੱਸੀ?
ਲੱਸੀ।
ਨਹੀਂ, ਇਹ ਵੀ ਦੁੱਧ ਦੇ।
ਅੱਛਾ, ਇਹ ਵੀ ਦੁੱਧ ਹੈ।
ਜ਼ੀਰੋ ਫੈਟ ਵਾਲਾ।
ਅੱਛਾ, ਜ਼ੀਰੋ ਫੈਟ ਵਾਲਾ। ਇਹ ਫੈਟ ਵੀ ਕੋਈ ਨਹੀਂ ਹੁੰਦੀ ਹੈ।
ਨਾ, ਇਹ ਜ਼ੀਰੋ ਫੈਟ ਵਾਲੇ, ਇਹ ਫੈਟ ਵਾਲੇ ਨੇ, ਇਹ ਜ਼ੀਰੋ ਫੈਟ।
ਤੇ ਅੱਛਾ, ਇਹ ਫੈਟ ਵਾਲੇ ਨੇ, ਉਹ ਬਿਨਾ ਫੈਟ ਤੋਂ ਨੇ।
ਹੂੰ।
ਓਕੇ ਓਕੇ ਆਹ ਦੇਖੋ ਜੀ ਬਾਈ ਦਹੀਂ, ਇਹ ਫਰੂਟ ਵਾਲੇ ਦਹੀਂ ਨੇ ਦੇਖੋ, ਇਹ ਲੱਸੀਆਂ ਨੇ, ਲੱਸੀ ਲੱਸੀ।
ਇਹ ਫਰੂਟ ਵਾਲੇ ਦਹੀਂ ਨੇ, ਲੱਸੀਆਂ ਨੇ, ਥੱਲੇ ਲੱਸੀ।
ਚਲੋ ਫਿਰ ਬਾਈ, ਆ ਫਰੂਟ ਵੀ ਲੱਗਾ ਸਾਹਮਣੇ ਤੇ ਬਹੁਤ ਹੀ ਪਿਆਰੀ ਮਾਰਕੀਟ ਆ, ਬਹੁਤ ਸੋਹਣੀ ਮਾਰਕੀਟ ਆ।
ਉਹ ਵੀ ਦਹੀਂ ਹੈ।
ਆਹ ਦੇਖੋ ਜੀ ਫਰੂਟ ਚਿੰਨ ਕੇ ਮੈਂ ਨਾ ਫਰੂਟ ਦੇ ਉੱਤੇ ਕਿੰਨਾ ਕਾ ਤਿਨਕਾ ਵੀ ਨਜ਼ਰ ਨਹੀਂ ਆਉਂਦਾ।
ਇਹਨੇ ਨਾ ਗਰਮ ਕਰਕੇ ਨਾ,
ਆਹੋ ਪਾ ਉਹਨੂੰ ਭਗਤ ਕਹਿੰਦੇ ਨੇ ਫਰੈਂਚ 'ਚ।
ਇੱਥੇ ਪਾਨ ਕਹਿੰਦੇ ਨੇ।
ਚਲੋ ਹਾਂ, ਲੈ ਲੈਣੇ ਇੱਕ ਆਹੋ
ਤੇ ਉਹਨੂੰ ਗਰਮ ਅਹ ਜਦੋਂ ਰੋਟੀ ਖਾਣੀ ਉਹਨੂੰ ਗਰਮ ਕਰਕੇ ਨਾ ਉਹਦੇ ਨਾਲ ਖਾਵਾਂਗੇ ਹਲਕਾ ਜਿਹਾ ਹਲਕਾ।
ਗਰਮ ਕਰ ਲਾਂਗੇ, ਉਹ ਹੁੰਦਾ ਆਹੋ, ਉਹ ਰੋਟੀ ਦੀ ਜਗ੍ਹਾ ਤੇ ਆਪਾਂ ਖਾ ਸਕਣੇ ਆ। ਉਹ ਚਲ ਆਇਓ ਖਾਂਦੇ ਆ, ਉਹਨੂੰ ਆਪਾਂ ਰੋਟੀ ਦੀ ਜਗ੍ਹਾ ਤੇ ਖਾ ਸਕਣੇ ਆ ਨਾ।
ਲੈ ਲਈਏ ਅੱਜ। ਹੂੰ।
ਇਹਨੂੰ ਕਹਿੰਦੇ ਨੇ ਪਾਂ, ਪਾਂ ਆਪਾਂ ਖਾ ਜਾਣੇ ਆ, ਫਰੈਂਚ 'ਚ ਇਹਨੂੰ ਕਹਿੰਦੇ ਨੇ ਬਗਤ। ਹੁਣ ਬਗਤ ਤੁਸੀਂ ਦੂਸਰੀ ਨਾ ਸਮਝਿਓ। ਤੇ ਆਹ ਹੁੰਦੀ ਆ, ਆਹ ਦੇਖੋ, ਇਹ ਰੋਟੀ ਦੀ ਜਗ੍ਹਾ ਤੇ ਆਪਾਂ ਖਾ ਸਕਦੇ ਆ ਬਾਈ ਸਬਜ਼ੀ, ਜਿਹੜੀ ਮਰਜ਼ੀ ਸਬਜ਼ੀ ਨਾਲ ਬਣਾ ਕੇ।
ਬਹੁਤ ਹੈ ਹਨਾ, ਇੱਕ ਬਹੁਤ ਹੋਏਗਾ ਆਪਣੇ ਨੂੰ।
ਹੈਂ, ਇੱਕ ਬਹੁਤ ਹੈ, ਵੱਡੀ ਵੱਡੀ ਕੋਈ ਨਹੀਂ ਹੈ ਕੋਈ, ਉਹ ਵੱਡੀ ਪਈਆਂ ਤੇ ਹੈ ਥੱਲੇ ਉਹ ਤੇ ਪਰਾਂ। ਹਾਂ, ਪੰਜਾਹ ਸੈਂਟੀਆਂ ਦੀ ਹੈ, ਇੱਕ ਬਹੁਤ ਹੈ। ਹੈਂ, ਨਾਲ ਦੇਸੀ ਮੁਰਗਾ ਆ ਜਾਣਾ। ਓਕੇ ਚਲ ਲੱਲਾ ਫਿਰ ਬਸ।
ਇੱਕ ਨਾਲ ਰੱਜ ਜਾਂਦਾ ਬੰਦਾ।
ਇਹਨਾਂ ਨੂੰ ਇੱਕ ਚੀਜ਼ ਹੋਰ ਦਿਖਾਵਾਂ ਬਾਈ ਮਿੱਤਰੋ, ਆਹ ਦੇਖੋ ਬਾਈ ਵੰਨ ਸੋਨੇ ਕੇਕ। ਆਹ ਹਾਂ ਆਹ ਦੇ ਆਪਣੇ ਬੇਕਰੀ 'ਚ ਮਿਲਦੇ ਨੇ ਜਾਂ ਕੇਕ ਵਾਲੀ ਦੁਕਾਨ 'ਚ ਮਿਲਦੇ ਨੇ। ਇੱਥੇ ਜਿਹੜੇ ਨੇ ਇਹ ਮਾਰਕੀਟ ਦੇ ਅੰਦਰ ਕੇਕ ਲਾਏ ਗਏ ਨੇ। ਆਹ ਦੇਖੋ, ਇਹ ਮਾਰਕੀਟ ਦੇ ਅੰਦਰ ਕੇਕ ਲੱਗੇ ਨੇ ਇੱਕ ਤੋਂ ਇੱਕ। ਇਹ ਵੱਡੇ ਵੱਡੇ ਕੇਕ ਆ ਦੇਖੋ, ਇੱਕ ਤੋਂ ਇੱਕ ਕੇਕ ਮਿਲ ਜੇਗਾ। ਤੇ ਆਹ ਬੜਾ ਪਿਆਰਾ ਕੇਕ ਬਣਾਇਆ ਬਾਈ ਡਿਜ਼ਾਈਨ ਵਾਲਾ। ਤੇ ਚਲੀਏ ਫਿਰ, ਓਕੇ ਲੈ ਲਿਆ। ਆਹ ਵੀ ਛੋਟੇ ਸਬਜ਼ੀ ਨਾਲ ਖਾ ਸਕਦੇ ਹੋ ਤੁਸੀਂ। ਤੇ ਉਹ ਜਿਹੜਾ ਮਿੱਠਾ ਉਹ ਚਕੋਲਾ, ਹਰ ਪ੍ਰਕਾਰ ਦੀ ਵੈਰਾਈਟੀ ਹੁੰਦੀ ਆ। ਦੇਖੋ ਬਾਈ, ਇੱਕ ਚਾਲੀ, ਇੱਕ ਤੀਹ ਦੀ, ਯਾਨੀ ਉਹੀ ਤੁਸੀਂ ਲਾ ਲਓ ਹਿਸਾਬ ਇੰਡੀਆ ਦੇ ਹਿਸਾਬ ਨਾਲ ਕਿੰਨੇ ਦੀ ਪੈ ਗਈ ਇੱਕ? ਆਈ ਮੀਨ ਹੈਂ, ਇੱਕ ਸੌ ਵੀਹ ਰੁਪਏ ਦਾ ਪੈ ਗਿਆ ਇੱਕ ਪੀਸ। ਤੇ ਇਹ ਸਾਰੇ ਮਿੱਠੇ ਹੁੰਦੇ ਨੇ ਤੇ ਚਾਹ ਨਾਲ ਤੁਸੀਂ ਛਕ ਸਕਦੇ ਹੋ ਜਾਂ ਕੌਫੀ ਨਾਲ ਛਕ ਸਕਦੇ ਹੋ। ਤੇ ਸਮਾਨ ਆਪਣਾ ਲੈ ਲਿਆ ਆਪਾਂ, ਆਰਓ 'ਚ ਪਾ ਲਿਆ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਜਾ ਕੇ ਉਧਰ ਪੈਸੇ ਕਰਾਨੇ ਦੇ। ਚੱਲ ਆ ਜਾਓ ਫਿਰ। ਵੀਹ ਕੁ ਯੂਰੋ ਬਣ ਗਏ ਹੋਣਾ ਧੱਕੇ ਨਾਲ, ਬਣ ਹੀ ਜਾਂਦੇ ਨੇ ਇੰਨੇ ਕਦੇ ਜਦੋਂ ਵੀ ਆਈਏ। ਚਲੋ ਹੁਣ ਚੱਲਦੇ ਹਾਂ ਮੈਡਮ ਜੀ ਕੋਲ ਤੇ ਇਹਦਾ ਹਿਸਾਬ ਕਿਤਾਬ ਕਰਾਉਂਦੇ ਹਾਂ ਸੌਦੇ ਦਾ। ਬਸ ਬਸ ਬਸ, ਓਕੇ, ਹੋਰ ਕੋਈ ਚੀਜ਼ ਲੈਣੀ ਕੋਈ ਨਹੀਂ ਬਾਪੂ, ਇੱਥੇ ਟਲਦਾ ਬਾਪੂ। ਚਲੋ ਬਾਈ ਸਮਾਨ ਲੈ ਲਿਆ ਤੇ ਹੁਣ ਚੱਲੇ ਆਪਾਂ ਦੂਸਰੀ ਮਾਰਕੀਟ। ਮੈਂ ਆਖਿਆ ਸੀ ਨਾ ਤੈਨੂੰ ਵੀਹ ਵੀਹ ਕੁ ਯੂਰੋ ਦਾ ਬਣਨਾ, ਤੇ ਮੇਰਾ ਜਿਹੜਾ ਹਿਸਾਬ ਕਿਤਾਬ ਕਦੀ ਗਲਤ ਨਹੀਂ ਹੋਇਆ। ਮੇਰਾ ਹਿਸਾਬ ਕਿਤਾਬ ਜਮਾ ਇੱਕ ਨੰਬਰ ਸਹੀ ਰਹਿੰਦਾ, ਇੱਕ ਨੰਬਰ। ਤੇ ਬਾਕੀ।
ਰਾਣੀ ਕਹਿੰਦੀ ਆ ਕੁੜੀਆਂ ਵਿਖਾਣੀਆਂ, ਮੈਂ ਕੁੜੀਆਂ ਕਿਉਂ ਵਿਖਾਈ ਆਪਾਂ, ਕਿਉਂ ਦਿਖਾਈ ਆਪਾਂ?
ਕਿਉਂ ਦੇਖਣੀਆਂ ਚਾਹੀਦੀਆਂ? ਆਂਦੇ ਲੋਕ ਇੱਕ ਸੈਕਿੰਡ, ਜਦੋਂ ਕੈਮਰੇ ਦੇ ਸਾਹਮਣੇ ਕੋਈ ਆ ਰਿਹਾ, ਲੰਘ ਰਿਹਾ, ਤੇ ਉਹਨੂੰ ਕਿਉਂ ਬੰਦ ਕਰੋ? ਉਹ ਵੀ ਦੇਖਣ ਦੋ।
ਮੇ- ਹੈ ਮੇਰੇ ਦਰਸ਼ਕ ਤਿਲਪਲਾਹਾ ਜਾਣਗੇ, ਐ ਹੋ ਜਾਣਗੇ ਐ।
ਕੋਈ ਗੱਲ ਨਹੀਂ, ਦਰਸ਼ਕਾਂ ਨੂੰ ਵਿਖਾਉਣਾ ਚਾਹੀਦਾ ਮੈਡਮ ਜੀ।
ਨਹੀਂ ਨਹੀਂ, ਮੈਡਮਾਂ ਨਹੀਂ ਦਿਖਾਣੀਆਂ ਤੁਹਾਨੂੰ, ਵਿਗੜ ਜਾਣਗੇ ਸਾਰੇ ਇਹ ਜਿੰਨੇ ਵੀ ਆ ਸਾਰੇ।
ਆ ਦੇਖ ਇੱਧਰ।
ਹੁਣ ਚਲੀਏ ਟੈਡੀ ਤੇ ਟੈਡੀ ਇਹ ਨਾ ਸੋਚੋ ਟੈਡੀ ਵੇਅਰ ਆ ਕਿਤੇ, ਟੈਡੀ ਮਾਰਕੀਟ ਦਾ ਨਾਮ ਆ ਟੈਡੀ ਵੇਅਰ ਆ, ਟੈਡੀ ਵੇਅਰ। ਹਾਂ ਲਓ ਬਾਈ, ਕਰ ਲਓ ਦਰਸ਼ਨ ਕਾਲੀਆਂ ਦੇ। ਕਾਲੀਆਂ ਤੁਹਾਨੂੰ ਦਿਖਾ ਦਿਆਂਗਾ, ਗੋਰੀਆਂ ਨਹੀਂ ਦਿਖਾਣੀਆਂ ਤੁਹਾਨੂੰ ਮੈਂ।
ਇਹ ਵਿਖਾਣਾ
ਉਹ ਟੈਡੀ, ਉਹ ਟੈਡੀ ਮਾਰਕੀਟ ਦੇ ਵਿੱਚ ਸਸਤਾ ਸਮਾਨ ਮਿਲਦਾ। ਚਲੋ ਬਾਈ, ਚੱਲਦੇ ਹਾਂ ਟੈਡੀ ਦੇ ਅੰਦਰ। ਪਤਾ ਨਹੀਂ ਕੈਮਰਾ ਅਲਾਊਡ ਕਿ ਨਹੀਂ ਹੈ ਕਿ ਨਹੀਂ ਹੈ, ਬਾਕੀ ਪੁੱਛ ਲਾਂਗੇ ਆਪਾਂ ਇਹਨਾਂ ਨੂੰ। ਹੈਂ, ਨਹੀਂ ਪੁੱਛਣ 'ਚ ਕੀ ਹਰਜ ਹੈ। ਚਲੋ ਬਾਈ, ਆਪਣਾ ਸਮਾਨ ਆਪਾਂ ਇੱਥੇ ਰੱਖਤਾ, ਜ਼ਿੰਮੇਵਾਰੀ ਦੇਤੀ ਹੈ ਗੁੜੀਆ ਨੂੰ। ਹੁਣ ਚੱਲਦੇ ਆਪਾਂ ਅੰਦਰ। ਤੇ ਲੈਣਾ ਕੀ ਕੀ ਅੱਜ ਹੈਂ?
ਅਜੇ ਇੱਕ ਤੇ ਉਹ ਲਈ ਆ, ਪੱਟੀ ਜਿਹੀ ਲੈਣੀ ਮੈਂ।
ਦੇਖ ਲਓ ਬਾਈ, ਚੱਕਰ ਹੀ ਕੋਈ ਨਹੀਂ। ਹਾਂ, ਓਲਾ ਓਲਾ ਚਲਾ ਗਿਆ ਪਰਲੇ ਪਾਸੇ ਨੂੰ। ਇਹ ਕੰਨਾਂ 'ਚ ਮਾਰ ਮਾਰ ਤੀਲੇ, ਜਿਹਦੇ ਕੰਨਾਂ 'ਚ ਜ਼ਿਆਦਾ ਖੁਜਲੀ ਹੁੰਦੀ, ਲੈ ਜਾ ਭਾਈ ਤੀਲੇ। ਆਹ ਟੋਕਰੀਆਂ ਕਿੰਨੀਆਂ ਸੋਹਣੀਆਂ ਬਣਾਈਆਂ ਰਾਣੀਆਂ ਨਾ।
ਹਾਂ, ਬਹੁਤ ਸੋਹਣੇ ਡਿਜ਼ਾਈਨ
ਹਾਂ ਲਾ, ਮੇਰੀ ਬਣਾਈ ਵੀਡੀਓ ਇੱਕ ਐ ਬਣ ਕੇ। ਕੀ ਲੈਣਾ ਕੀ ਆਪਾਂ ਉਹਦਾ ਹੈ?
ਆਪਾਂ
ਇੱਕ ਤਾਂ ਤਾਰ ਲੈਣੀ ਆਪਾਂ ਚਾਰਜਰ, ਚਾਰਜਿੰਗ ਲਾਉਣ ਵਾਸਤੇ, ਕਿਉਂਕਿ ਇੱਕ ਸੁੱਚ ਤੇ ਚਾਰ ਸੁੱਚ ਬਣਾਉਣੇ ਆਪਾਂ, ਦੇਸੀ ਜੁਗਾੜ ਲਾਣਾ।
ਕਰ ਕਿਹੜੀ?
ਬਾਕੀ ਅੱਗੇ ਆ ਜਾ, ਅੱਗੇ ਇੱਥੋਂ ਕੋਈ ਚੀਜ਼ ਤੇ ਲੈਣੀ ਹੁਣ ਕੁਛ ਹੋਰ, ਕੁਛ ਕੱਪੜਾ ਲੱਤਾ ਕੋਈ ਹੈ।
ਮੈਨੂੰ ਹੁਣ ਯਾਦ ਆ, ਵੇਖ ਵੇਖ ਕੇ ਯਾਦ ਆਈ ਜਾਣਾ। ਮੈਂ ਇੱਕ ਗਰਮ ਮੂੰਹ ਲੈਣਾ ਵਾ, ਮੇਰੀ ਲੱਤ ਦਰਦ ਹੁੰਦੀ ਪਈ ਹੈ ਨਾ।
ਲੱਤ ਦਰਦ ਹੁੰਦੀ ਵੀ, ਚਲੋ ਲੱਤ ਦਾ ਵੀ ਇਲਾਜ ਕਰਨੇ ਆ ਆਪਾਂ। ਇਹ ਸ਼ੀਸ਼ੀਆਂ ਜਿਹੜੀਆਂ ਅਕਸਰ ਅਲਾਦੀਨ 'ਚ ਚਿਰਾਗ ਦੇ ਵੇਖਦੇ ਸੀ। ਬਾਕੀ ਬਾਈ ਮਾਰਕੀਟ 'ਚ ਸਾਰਾ ਸਮਾਨ ਹੈ ਏ ਟੂ ਜ਼ੈਡ। ਆਹ ਲੱਗੇ ਨੇ ਫੁੱਲ, ਪਤਾ ਨਹੀਂ ਅਸਲੀ ਕਿ ਨਕਲੀ, ਦੇਖਾਂ ਭਲਾ ਚੈੱਕ ਕਰਕੇ। ਦੂਰੋਂ ਸਾਲੇ ਅਸਲੀ ਲੱਗਣ ਦੇ ਸੀ, ਕੋਲ ਆਇਆ ਤਾਂ ਨਕਲੀ। ਚਲੋ ਕੋਈ ਗੱਲ ਨਹੀਂ, ਤਾਂ ਸਾਰਾ ਸਮਾਨ ਆ। ਟੋਕਰੀਆਂ ਬਹੁਤ ਬਹੁਤ ਪਿਆਰੀਆਂ ਮੇਰੇ ਹਿਸਾਬ ਨਾਲ। ਕਿੰਨੇ ਦੀ ਆ? ਛੇ ਯੂਰੋ ਦੀ ਆ ਟੋਕਰੀ ਆ ਬਾਈ। ਇਹ ਤੇਰਾ ਭਲਾ ਜੇ ਬਣੀਆਂ ਕੋਈ ਦਰਖਤ ਆ ਪੋਲਾ ਜਾਂ ਉਹਦੀਆਂ ਬਣੀਆਂ ਨੇ। ਤੇ ਛੇ ਯੂਰੋ ਦੀ ਆਈ ਮੀਨ ਲਾ ਲਓ ਤੁਸੀਂ ਇੰਡੀਆ ਦੇ ਹਿਸਾਬ ਨਾਲ ਪੰਜ ਸੌ ਰੁਪਏ ਦੀ ਟੋਕਰੀ ਹੈ। ਬਾਈ ਇੱਕ ਚੀਜ਼ ਹੋਰ ਇੰਟਰਸਟਿੰਗ ਆ ਇੱਥੇ, ਇਹ ਸਾਈਕਲਾਂ ਦੇ ਹੋਰਨ ਵੀ ਲਾਏ ਆ। ਵਜਾ ਕੇ ਦੱਸਾਂ ਤੁਹਾਨੂੰ ਮੈਂ। ਉਹ ਆਹ ਟੱਲੀਆਂ ਦੇ ਇੱਕ ਆਹ ਏ, ਉਹ ਕੁਲਫੀ ਵਾਲਾ ਹੋਰਨ ਆ ਇਹਦੇ, ਕੁਲਫੀ ਵਾਲਾ ਹੋਰਨ ਸੀ ਇਹਦੇ।
ਲੈ ਕੇ ਜਾਣਾ ਸੀ ਮੈਂ ਯਾਰ ਨਾਲ, ਮਜ਼ਾਕ ਕਰਨਾ ਗਲੀ 'ਚ ਪੋਂ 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 ਪੋਂ, ਕੁਲਫੀ ਲੈ ਲਓ ਕੁਲਫੀ। ਅੱਡੇ ਵਾਲੇ ਬੰਦੇ ਵੀ ਹੱਦ ਕਰਦੇ ਆ, ਹੋਰ ਕੋਈ ਚੀਜ਼ ਲੱਭੇ ਨਾ ਲੱਭੇ, ਇਹ ਕੰਨਾਂ 'ਚ ਮਾਰਨ ਵਾਲੇ ਤੀਲੇ ਜ਼ਰੂਰ ਲੈਣੇ ਆ ਜਿੱਥੇ ਵੀ ਜਾਣਾ। ਇਹ ਕੀ ਚੱਕਰ ਏ, ਜ਼ਿਆਦਾ ਮੈਲ ਫਸ ਜਾਂਦੀ ਏ?
ਹੋਣੇ ਚਾਹੀਦੇ ਨੇ ਜ਼ਰੂਰੀ।
ਅੱਛਾ, ਜਿਹੜੀਆਂ ਮੇਰੀਆਂ ਭੈਣਾਂ ਵੰਨ ਸੁਵੰਨੇ ਸਵੈਟਰ ਬੁਣਨਾ ਚਾਹੁੰਦੀਆਂ, ਵੰਨ ਸੁਵੰਨੀਆਂ ਕੋਟੀਆਂ ਬੁਣਨੀਆਂ ਚਾਹੁੰਦੀਆਂ ਨੇ, ਉਹਨਾਂ ਵਾਸਤੇ ਸਪੈਸ਼ਲ ਇੱਕ ਸਕੀਮ ਆ ਇੱਥੇ। ਆਹ ਦੇਖੋ ਜੀ, ਰੰਗ ਬਰੰਗੇ ਰੰਗ ਬਰੰਗੀ ਉੱਨ ਏ। ਆਹ ਦੇਖੋ, ਰੰਗ ਬਰੰਗੇ ਸਵੈਟਰ ਕੋਟੀਆਂ ਬੁਣੋ ਤੇ ਘਰਦਿਆਂ ਨੂੰ ਪਵਾਓ, ਐਨ ਚਮਕਦੇ ਫਿਰਦੇ ਨੇ, ਭੱਜਦੇ ਜਿੱਥੇ ਵੀ ਰੋਡ ਤੇ ਜਾਣਾ ਉਹਨਾਂ ਨੇ ਚਮਕਣਾ, ਲਿਸ਼ਕਾਂ ਮਾਰਨੀਆਂ ਦੂਰੋਂ। ਆਹ ਦੇਖੋ ਜੀ, ਐਸੀ ਉੱਨ ਏ ਵੰਨ ਸਵੰਨੀ। ਅੱਛਾ, ਆਹ ਵੀ ਹੈ ਥੱਲੇ, ਆਹ ਦੇਖੋ ਜੀ, ਆਹ ਵੀ ਹੈ, ਆਹ ਦੇਖੋ ਜੀ। ਆਹ ਦੱਸੋ ਜੇ ਇਸ ਕਲਰ ਦਾ ਮੈਂ ਸਵੈਟਰ ਪਾਵਾਂ ਤਾਂ ਕਿਵੇਂ ਦਾ ਲੱਗਾਂਗਾ? ਤੇ ਬਾਕੀ ਆਹ ਬਾਕਸ ਬਣੇ ਨੇ ਬਾਈ, ਪਤਾ ਨਹੀਂ ਕਾਹਦੇ ਵਾਸਤੇ ਬਣਾਏ ਨੇ, ਮੈਨੂੰ ਨਹੀਂ ਪਤਾ। ਬਾਈ ਸਟੋਰ 'ਚ ਹੀ ਖੇਡਣ ਲੱਗ ਪਿਆ, ਫੁੱਟਬਾਲ ਦਾ ਚੰਗਾ ਪਲੇਅਰ ਆ ਤਗੜਾ। ਕਿੱਧਰ ਗਈ ਰਾਣੀ? ਉਹ ਤੂੰ ਲਏ ਕਿ ਇੱਕ ਕੰਨਾਂ ਵਾਲੇ ਤੀਲੇ ਲਏ ਨੇ ਡੇਢ ਘੰਟੇ 'ਚ? ਹੈਂ, ਬਸ ਉਹ ਤੀਲੇ ਪਸੰਦ ਆਏ ਨੇ? ਹੈਂ ਹਾਂ ਰਾਣੀ,
ਨਹੀਂ ਲੈਣੇ ਉਹ।
ਉਹ ਵੀ ਕੋਈ ਨਹੀਂ ਲੈਣੇ? ਉਹ ਤੇਰਾ ਭਲਾ ਜੀ।
ਉਹ ਪਤਾ ਕਿਉਂ? ਉਹ ਚੀਨੀਆਂ ਵਾਲੀ ਮਾਰਕੀਟ 'ਚ ਜਾਂਦੇ ਇਹਨਾਂ ਦੇ।
ਆਹ ਕੀ ਪੈੜੀ ਏ?
ਆਹੋ, ਉਹ ਨਾ ਕੱ- ਦੂਜੇ ਹੁੰਦੇ ਨੇ ਨਾ, ਉਹ ਦੂਜੇ ਲੈਣੇ ਨੇ।
ਇਹ ਟੁੱਟ ਜੇਗੀ ਚੜਨਾ। ਆਹੋ, ਤੇ ਗੱਲ ਹੈ।
ਆਹ ਨਾ ਕੱਚ ਦੇ ਟੁੱਟ ਜਾਂਦੇ ਨੇ।
ਇਹ ਬਰਥਡੇ ਪਾਰਟੀ ਦਾ ਪ੍ਰੋਗਰਾਮ ਹੈ ਸਾਰਾ, ਇੱਕ ਤੋਂ ਇੱਕ। ਆ ਦੇਖੋ ਜੀ। ਚਲੋ ਫਿਰ ਲੱਗਦਾ ਕੁਝ ਪਸੰਦ ਹੀ ਨਹੀਂ ਆਇਆ। ਆ ਟੋਕਰੀਆਂ ਪਈਆਂ ਤੇ ਐ ਰਾਣੀ ਉੱਤੇ, ਆਹ ਉੱਪਰ।
ਨਹੀਂ, ਦੂਜੇ ਟੋਕਰੀ ਕੀ ਕਰਨੀ?
ਚਲੋ ਠੀਕ ਹੈ।
ਆਪਾਂ ਨੂੰ ਲੋੜ ਨਹੀਂ ਸਿੱਧੀਆਂ ਨੇ ਹੈਗੀ ਸੀ ਕੈਰੋ ਦੀ ਦੋ ਤਿੰਨ ਲੈਣੇ ਸੀ ਬਸ।
ਹੂੰ ਅੱਛਾ,
ਆਹ ਮੈਂ ਇਹ ਫਿਰ ਕੱਚ ਵੀ ਥੱਲੇ ਡਿੱਗ ਜਾਂਦੇ, ਫਿਰ ਬਣ ਕੇ ਕਿੱਥੇ ਹੁੰਦੇ।
ਆਹੋ ਟੁੱਟ ਤੇ ਜਾਂਦੀ, ਜਿਹੜੀ ਮਰਜ਼ੀ ਚੀਜ਼ ਟੁੱਟ ਤੇ ਜਾਂਦੀ ਉੱਦਾਂ ਵੀ। ਫੇਰ ਹੁਣ ਉਹ ਮਾਰਕੀਟ ਕਿੱਥੋਂ ਲੱਭਾਂਗੇ ਫਿਰ ਆਪਾਂ?
ਯਾਰ, ਉਹ ਮੈਨੂੰ ਪਤਾ ਨਹੀਂ ਕਿੱਧਰ ਹੋਏਗੀ।
ਪੁੱਛਾਂ ਕਿਸੇ ਨੂੰ ਚਾਈਨੀਜ਼ ਮਾਰਕੀਟ ਹੈਂ?
ਆਂਟੀ ਨੂੰ ਆਂਟੀ ਨੂੰ ਪੁੱਛਾਂ ਭਲਾ?
ਪੁੱਛ ਲੈ, ਨਹੀਂ ਤੇ ਫਿਰ ਮੈਂ ਕਿਸੇ ਗੋਰੀ ਨੂੰ ਪੁੱਛਾਂ ਚਾਈਨੀਜ਼ ਮਾਰਕੀਟ ਦਾ।
ਹਾਂ,
ਕਾਲੀ ਨੂੰ ਪੁੱਛ ਲੈਣਾ, ਜੇ ਗੋਰੀ ਨੂੰ ਪੁੱਛਣਾ ਕਾਲੀ ਨੂੰ ਪੁੱਛ ਲੈਣਾ ਹੈ ਕਿ ਨਹੀਂ?
ਲੋ ਜਾ, ਪੁੱਛ ਲਾ, ਪੁੱਛ ਲਾ।
ਓਕੇ। ਆ ਸ਼ੀਸ਼ੀ ਕਰਕੇ ਬੁਲਾਉਂਦਾ ਪਿੱਛੇ, ਇਸ਼ਾਰੇ ਕਰਦਾ ਕਿਸੇ ਨੂੰ। ਹੋਰ ਬਾਈ ਜਿੱਥੇ ਜਾਈਏ ਉਹ ਤਾਂ ਚੀਨੀਆਂ ਦੀ ਮਾਰਕੀਟ, ਚੀਨੀਆਂ ਦੀ ਮਾਰਕੀਟ ਹੁੰਦੀ ਹੈ, ਕਿਉਂਕਿ ਸਮਾਨ ਉੱਥੇ ਸਸਤਾ ਮਿਲਦਾ ਕਹਿੰਦੇ ਨੇ, ਇੱਥੇ ਮਹਿੰਗਾ। ਬਾਕੀ ਸਾਨੂੰ ਪਹਿਲੀ ਵਾਰ ਅਸੀਂ ਆਏ ਹਾਂ, ਸਾਨੂੰ ਪਤਾ ਕੋਈ ਨਹੀਂ ਬਾਈ ਚੀਨੀਆਂ ਦੀ ਮਾਰਕੀਟ ਕਿੱਥੇ ਹੈ। ਬਾਕੀ ਲੱਭਣੇ ਆ ਬਾਈ, ਲੱਭ ਕੇ ਤਾਂ ਜਾਵਾਂਗੇ ਜਾਵਾਂਗੇ ਜੋ ਮਰਜ਼ੀ ਹੋ ਜਾਏ। ਰਾਣੀ ਲੱਗੀ ਆਪਣੀ ਸਹੇਲੀ ਨੂੰ ਫੋਨ ਲਾਉਣ, ਪਤਾ ਕਰਨ ਲੱਗੀ ਬਾਈ ਚੀਨੀਆਂ ਦੀ ਮਾਰਕੀਟ ਹੈ ਕਿੱਥੇ ਹੈ। ਹਾਂ ਲੱਭੀ ਕੇ? ਓਕੇ, ਵਾਪਸੀ ਜਾਣਾ ਪੈਣਾ ਘਰ।
ਟਾਪ ਗੇਅਰ ਕਦੀ ਇੱਧਰ ਪਾਉਂਦੀ, ਕਦੀ ਉੱਧਰ ਪਾਉਂਦੀ, ਗੇੜੇ ਤੇ ਗੇੜਾ ਘੁਮਾਈ ਜਾਂਦੀ ਅੱਜ।
ਘਰ ਦੇ ਥੱਲੇ ਹੈ ਜੀ।
ਘਰ ਦੇ ਥੱਲੇ ਕਿਹੜੀ ਜੀ? ਅੱਛਾ, ਘਰ ਦੇ ਥੱਲੇ ਮਾਰਕੀਟ ਹੈ। ਓਕੇ ਓਕੇ ਓਕੇ, ਡੋਨਰ ਨਹੀਂ ਖਾਏਗਾ। ਅੱਜ ਆਪਾਂ ਘਰੇ ਰੋਟੀ ਖਾਵਾਂਗੇ। ਘਰੇ ਰੋਟੀ ਵਧੀਆ, ਪ੍ਰਸਾਦਾ ਵਧੀਆ, ਠੀਕ ਹੈ। ਹੁਣ ਮੈਂ ਵੀ ਕੰਜੂਸ ਹੁੰਦਾ ਜਾਂਦਾ ਸੀ ਉਹਦੇ ਨਾਲ। ਅੱਗੇ ਤੇ ਉੱਥੇ ਇੰਡੀਆ 'ਚ ਆਪਣੇ ਆ ਰੁਪਈਆ ਦਸ ਰੁਪਈਆ ਸੌ ਰੁਪਈਆ ਲੱਗਦਾ ਸੀ, ਹੁਣ ਤੇ ਐ ਸਿੱਧੇ ਯੂਰੋ ਲੱਗਦੇ ਨੇ, ਪੰਜ ਯੂਰੋ, ਛੇ ਯੂਰੋ, ਸਿੱਧਾ ਗਿਆ ਹਜ਼ਾਰ ਰੁਪਈਆ, ਸਿੱਧਾ ਗਿਆ ਪੰਜ ਸੌ ਰੁਪਈਆ।
ਜ਼ੀਰੋ ਦਾ ਰੇਟ ਵੇਖ ਕੇ ਕਹਿੰਦੇ ਨੇ ਛੱਡ ਪਤਾ ਜ਼ੀਰੋ।
ਅੱਜ ਅੱਜ ਯੂਰੋ ਦਾ ਰੇਟ ਵੀ ਵਧਿਆ। ਕਿੰਨੇ ਰੁਪਈਆ? ਅਠਾਨਵੇਂ ਰੁਪਈਆ ਹੋਇਆ, ਅਠਾਨਵੇਂ ਹੋਏ ਆ। ਮੈਂ ਕਿਹਾ ਫਟਾਫਟ ਮੈਨੂੰ ਕੰਮ ਤੇ ਚੜਾਓ, ਮੈਂ ਯੂਰੋ ਕੁੱਟਾਂ ਬਾਈ। ਜਿਨ੍ਹਾਂ ਦੇ ਲੈਣ ਦੇਣ ਵਾਲੇ ਲਾਹ ਕੇ ਪਾਸੇ ਕਰੀਏ ਵਿਚਾਰੇ, ਉਹ ਵੀ ਮੇਰੇ ਮੂੰਹ ਵੱਲ ਵੇਖਦੇ ਹੋਣੇ ਨੇ। ਹਾਂ, ਚੱਕ ਲਈ ਗੱਡੀ ਬਾਈ ਪਤੰਦਰ ਦੀ, ਪਤਾ ਨਹੀਂ ਹੁਣ ਨਾ।
ਐਕਸੀਡੈਂਟ ਐਕਸੀਡੈਂਟ ਵਾਲੀ ਹੈ ਯਾਰ, ਅੱਛੀ ਹੈ ਆਪਣੀ
ਨਹੀਂ ਨਹੀਂ, ਐਕਸੀਡੈਂਟ ਵਾਲੀ ਗੱਡੀ ਨਹੀਂ ਹੈ ਉਹ ਯਾਰ, ਦੂਜੀ ਚੱਕੀ ਹੈ, ਰੋਂਗ ਸਾਈਡ ਤੋਂ ਚੁੱਕ ਕੇ ਲਿਆਏ ਨੇ ਉਹ ਕਿ ਉਹੀ ਹੈ।
ਯਾਰ, ਉਹੀ ਹੈ।
ਆ ਚੁੱਕ ਲਈ ਉਹ ਬਈ, ਵਿੱਚ ਹੀ ਬੈਠਾ ਭਾ ਵਿੱਚ।
ਐਵੇਂ ਵਿੱਚ ਬਿਠਾਉਂਦੇ ਨੇ ਨਾਲ।
ਅੱਛਾ, ਨਾਲ ਹੀ ਲੈ ਕੇ ਜਾਂਦੇ ਨੇ ਗੱਡੀ ਦੇ ਵੀ। ਚਲੋ ਵਧੀਆ, ਫਿਰ ਤੇ ਕੰਮ ਸੌਖਾ। ਆਹ ਦੇਖੋ, ਖੂਬਸੂਰਤੀ ਦਾ ਆਨੰਦ ਲਓ।
ਅੱਗੇ ਬੈਠਾ ਲੱਭ ਪਿਆ ਜੀ ਮੈਮ।
ਆ ਜੀਮਨ ਜੀਮੈਨ ਮਾਰਕੀਟ, ਚਲੋ ਕੱਪੜੇ ਵਾਲੀ ਮਾਰਕੀਟ ਹੈ ਤੇ ਹੈ ਜਾਣਾ।
ਸਾਰਾ ਕੁਝ ਮਿਲਦਾ, ਕੱਪੜੇ ਨਹੀਂ, ਉਂਝ ਵੀ ਚੀਜ਼ਾਂ ਮਿਲਦੀਆਂ ਨੇ।
ਚਲੋ ਓਕੇ ਓਕੇ ਓਕੇ। ਆ ਬਾਈ ਲੱਗਾ ਵੇਲੋ, ਆ ਸਕੂਟੀ ਲੈ ਕੇ ਚੱਲਿਆ ਭਰਾ, ਤੇ ਇਹਨੇ ਵੇਲੇ ਹੈਲਮਟ ਲਾਏ ਆ, ਤੇ ਆਪਾਂ ਮੋਟਰਸਾਈਕਲ ਤੇ ਹੈਲਮਟ ਵੀ ਨਹੀਂ ਲਾਉਂਦੇ। ਤੇ ਭਾ ਨਿੱਕੀ ਸਕੂਟੀ ਲੈ ਕੇ ਚੱਲਿਆ ਤੇ ਵੀ ਹੈਲਮਟ ਲਾ ਕੇ ਚੱਲਿਆ ਬਾਈ। ਕਣੀ ਰਾਣੀ ਖਿੱਚ ਲੇਗੀ, ਮੈਂ ਲਾਵਾਂ ਜ਼ੋਰ ਹੈ।
ਨਹੀਂ, ਆ ਜਾਓ, ਆ ਜਾਓ, ਕੋਈ ਨੀ, ਰਿੜਦੀ ਜਾਂਦੀ ਹੈ।
ਅਠਾਰਾਂ ਟਰੀ ਟਰਾਲਾ ਭਰ ਕੇ ਲਿਆਏ ਅੱਜ ਲੋਡ ਕਰਕੇ ਅਸੀਂ। ਤੂੰ ਕਿੱਦਾਂ ਹੱਸੀ ਜਾਨੀ ਹੈ, ਮੁਰਕੀ ਜਾਨੀ ਹੈ, ਕੀ ਗੱਲ ਹੋ ਗਈ ਏ? ਹੈਂ, ਕਾਹਤੋਂ ਮੁਰਕੀ ਜਾਨੀ ਤੂੰ?
ਹਾਂਜੀ, ਖੁਸ਼ ਹੋਈ ਹਾਂ ਮੈਂ ਤੁਹਾਡੇ ਨਾਲ, ਸਪੇਨ ਘੁੰਮਦੀ ਪਈ ਹਾਂ।
ਹੈਂ? ਓਏ ਹਾਏ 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 ਹਾਏ, ਇਹ ਖੁਸ਼ੀ ਦਾ ਟਿਕਾਣਾ ਹੀ ਕੋਈ ਨਹੀਂ ਕਿਤੇ ਤੂੰ। ਬਾਕੀ ਚਲੋ ਕੋਈ ਗੱਲ ਨਹੀਂ, ਘੁੰਮਣਾ ਫਿਰਨਾ ਵੀ ਚਾਹੀਦਾ। ਹਾਏ, ਚਾਕਲੇਟ ਖਾਣ ਦੀ, ਹਾਏ ਓਲਾ ਆਲਾ।
ਵਾਲਾ ਅਲਾ ਯੂਟਿਊਬਰ ਸੁਣਿਓ ਤਾਂ ਕਰੀ। Bien, ¿qué nombre?
ਖੁਸ਼ ਬੱਚੀਆਂ, ਖੁਸ਼ ਮਿਜ਼ਾਜ ਲੋਕ ਨੇ, ਬਹੁਤ ਖੁਸ਼।
¿Qué nombre?
ਤੇ ਹਾਂ, ਲੈ ਬਾਈ, ਲੈ ਬਾਈ, ਯਾਰੀ ਪੈ ਗਈ ਹੈ ਪੱਕੀ ਹੈ। Thank you, bye.
Yes.
<laughs>